ਗੋਡੇ ਹੱਥ ਲਾਉਣ ਦੀ ਜਿਹੜੀ ਪਰੰਪਰਾ ਹੈ ਨਾ, ਇਹ ਸਾਡੇ ਕੋਲ ਮੁਗਲਾਂ ਤੋਂ ਆਈ।
ਹਾਂਜੀ।
ਮੁਗਲ ਜਿਹੜੇ ਸੀ ਨਾ, ਜਿਹੜੇ ਬਾਦਸ਼ਾਹ ਸੀ, ਉਹਨਾਂ ਦੇ ਦੋ ਹੀ ਕੰਮ ਹੁੰਦੇ ਸੀਗੇ। ਨਵੇਂ ਇਲਾਕੇ ਜਿੱਤਣਾ ਤੇ ਬਗਾਵਤਾਂ ਨੂੰ ਦਬਾਉਣਾ।
ਹਾਂਜੀ।
ਉਹਨਾਂ ਦਾ ਹਕੂਮਤ ਦੇ ਨਾਲ ਕੋਈ ਸਬੰਧ ਨਹੀਂ ਸੀ ਹੁੰਦਾ, ਇਹ ਦੋ ਕੰਮ ਸੀ ਉਹਨਾਂ ਦੇ। ਜਿਹੜਾ ਰਾਜਾ ਹਾਰ ਜਾਂਦਾ ਸੀ ਨਾ, ਉਹ ਜਿੱਤਣ ਵਾਲੇ ਰਾਜੇ ਦੇ ਕੋਡਾ ਹੋ ਕੇ ਉਸਦੇ ਪੈਰਾਂ ਉੱਤੇ ਹੱਥ ਰੱਖਦਾ ਹੁੰਦਾ ਸੀਗਾ। ਤੇ ਉਸ ਨੂੰ ਕਹਿੰਦਾ ਹੁੰਦਾ ਸੀਗਾ ਗਰਦਨ ਅੱਗੇ ਕਰਕੇ, ਬਈ ਤੁਹਾਡੀ ਮਰਜ਼ੀ ਹੈ, ਤੁਹਾਡੀ ਚਾਹੋ ਤਾਂ ਮੇਰੀ ਗਰਦਨ ਕਤਲ ਕਰ ਦਿਓ, ਕਲਮ ਕਰ ਦਿਓ, ਤੇ ਜੇ ਚਾਹੋ ਤਾਂ ਮੈਨੂੰ ਮਾਫ ਕਰ ਦਿਓ।
ਹਾਂਜੀ।
ਉਹ ਜਿਹੜਾ ਬਾਦਸ਼ਾਹ, ਜੇਤੂ ਬਾਦਸ਼ਾਹ ਹੁੰਦਾ ਸੀਗਾ, ਉਹ ਉਸ ਦੀ ਪਿੱਠ ਉੱਤੇ ਹੱਥ ਠੋਕ ਕੇ ਕਹਿੰਦਾ ਹੁੰਦਾ ਸੀ, "ਜਿਉਂਦਾ ਰਹਿ।" ਮਤਲਬ ਕਿ ਮੈਂ ਤੈਨੂੰ ਮਾਫ ਕਰ ਦਿੱਤਾ।
ਕਰ ਦਿੱਤਾ, ਬਿਲਕੁਲ।
ਸੋ ਗੋਡੇ ਹੱਥ ਲਾਉਣ ਦੀ ਪਰੰਪਰਾ ਸਾਡੇ ਕੋਲ ਮੁਗਲਾਂ ਤੋਂ ਆਈ। ਇਹ ਈਨ ਮੰਨਣ ਦੀ ਪਰੰਪਰਾ ਹੈ ਕਿ ਮੈਂ ਤੁਹਾਡੇ ਅੱਗੇ ਆਪਣੀ ਗਰਦਨ ਪੇਸ਼ ਕਰਦਾ, ਮੈਂ ਸਭ ਕੁਝ ਪੇਸ਼ ਕਰਦਾ। ਇਸੇ ਤਰੀਕੇ ਨਾਲ ਜਿਹੜਾ ਅਸੀਂ ਗੁਰਦੁਆਰੇ ਦੇ ਵਿੱਚ ਮੱਥਾ ਟੇਕਦੇ ਹਾਂ, ਉਹ ਆਪਣੇ ਆਪ ਨੂੰ ਸਮਰਪਣ ਕਰਨ ਦਾ ਪ੍ਰਮਾਣ ਦਿੰਦੇ ਹੈਗੇ ਆ, ਸਬੂਤ ਦਿੰਦੇ ਹੈਗੇ ਆ। ਜਦੋਂ ਅਸੀਂ ਕਿਸੇ ਦੇ ਅੱਗੇ ਝੁਕਣਾ ਹੁੰਦਾ, ਉਸ ਝੁਕਣ ਦੇ ਪਿੱਛੇ ਇਹ ਹੁੰਦਾ ਕਿ ਮੈਂ ਪੂਰੀ ਤਰ੍ਹਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗਾ। ਇਸੇ ਤਰੀਕੇ